ਵਾਹਿਗੁਰੂ। ਸੋ ਆਪਣੇ ਆਪ ਨੂੰ ਸਮਝਣਾ ਪਏਗਾ, ਆਪਣੀ ਜਾਣ ਪਛਾਣ ਕਰਨੀ ਪਏਗੀ। ਉਸਤਾਦ ਜ਼ਰੂਰੀ ਹੈ, ਗੁਰੂ। ਕੋਈ ਕੰਮ ਸਿੱਖਣਾ ਹੈ ਸੋ ਉਸਤਾਦ ਜ਼ਰੂਰੀ ਹੈ, ਗੁਰੂ ਜ਼ਰੂਰੀ ਹੈ। ਤੀਜੀ ਅੱਖ ਹੈ ਦੋਨਾਂ ਅੱਖਾਂ ਦੇ ਵਿੱਚ, ਤਰਲੋਚਨ, ਦਿਵ ਦ੍ਰਿਸ਼ਟੀ, ਦਸਵਾਂ ਦਰਬਾਰ ਖੋਲ੍ਹਣਾ ਪਏਗਾ। ਦਿਲ ਨੇ ਭੇਜਿਆ ਮੈਸੇਜ ਕੰਨਾਂ ਤੱਕ ਰਹਿ ਗਿਆ, ਜਿੰਨਾ ਚਿਰ ਵਾਪਸ ਦਿਲ 'ਚ ਨਹੀਂ ਜਾਂਦਾ ਨਹੀਂ ਗੱਲ ਬਣਨੀ। ਸਨੇਹ ਸਨੇਹ ਜਾਨਵਰਾਂ ਪਸ਼ੂਆਂ 'ਚ ਵੀ ਹੈ। ਨਿੱਕਾ ਬੱਚਾ ਰੋ ਰਿਹਾ ਹੈ, ਮਾਤਾ ਸਨੇਹ ਕਰ ਰਹੀ ਹੈ, ਤਾਂ ਹੀ ਉਹ ਪਲੇਗਾ। ਸੋ ਸਨੇਹ ਜਾਨਵਰਾਂ ਪਸ਼ੂਆਂ 'ਚ ਵੀ ਹੈ, ਉਹਨਾਂ 'ਚ ਵੀ ਇਹ ਅੱਖਾਂ ਹਨ, ਸਭ ਕੁਛ ਹੈ। ਮਨੁੱਖ 'ਚ ਕੀ ਪਾਤਾ ਸਪੈਸ਼ਲ ਪਰਮੇਸ਼ਰ ਨੇ? ਸੋ ਮਨ ਤਗੜਾ ਬਣਾਤਾ, ਸਾਰਿਆਂ ਤੋਂ ਸੁਪਰੀਮ ਬਣਾਤਾ। ਜੀਵਨ ਜਨਮ ਲੈਣਾ ਹੋਰ ਗੱਲ ਹੈ, ਜੀਵਨ ਜੀਣਾ ਹੋਰ ਗੱਲ ਹੈ। ਸੋ ਇੱਕ ਪ੍ਰੀਤ ਹੈ, ਪ੍ਰੇਮ ਹੈ। ਕਿਹਨੂੰ ਕਰੀਏ ਪ੍ਰੀਤ ਪ੍ਰੇਮ ਹੈ? ਆਪਣੇ ਆਪ ਨੂੰ ਹੀ ਕਰਨਾ ਹੈ, ਅੰਦਰੋਂ ਹੀ ਸਭ ਕੁਝ ਉੱਠੇਗਾ। ਸਰੀਰ ਦਾਨ ਚ ਮਿਲਿਆ, ਅੱਖਾਂ, ਕੰਨ, ਸਭ ਕੁਛ ਸਭ ਕੁਛ ਪਰਮੇਸ਼ਰ ਕੋਲੋਂ ਆਇਆ ਹੈ। ਪਿੱਛੇ ਕਈ ਪੀੜ੍ਹੀਆਂ ਜਾਈਏ, ਕਿੱਥੋਂ ਆਇਆ? ਇੱਕੋ ਹੀ ਮਾਲਕ ਬਚੇਗਾ। ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ ਹਾਂ। ਸੋ ਇਹ ਫਲ ਕਹਿੰਦਾ ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂਹ ਡਿੱਗਦਾ ਹੈ। ਅਸੀਂ ਸਾਡੀ ਤ੍ਰਿਸ਼ਨਾ ਨਹੀਂ ਬੁਝਦੀ, ਵਿਰਲੇ ਦੀ ਤ੍ਰਿਸ਼ਨਾ ਬੁਝਦੀ ਹੈ। ਇਹ ਦੁਆ ਠੀਕ ਹੈ, ਖੁਦਾ ਅੱਗੇ ਕਰਨੀ ਪਏਗੀ। ਅਸੀਂ ਨਾ ਬਹੁਤ ਪਾਠ ਪੂਜਾ ਕੀਤੀ, ਬਹੁਤ ਕੀਰਤਨ ਸੁਣਿਆ, ਬਹੁਤ ਕੁਛ ਕਰਮ ਕੀਤੇ, ਨਹੀਂ ਸੋ ਮਿਲ ਗਿਆ ਪਰਮੇਸ਼ਰ ਅੱਲਾ।
ਪਰਮਾਤਮਾ ਨਹੀਂ, ਖੁਸ਼ਬੂ ਨਹੀਂ ਆਈ, ਰਸ ਨਹੀਂ ਮਿਲਿਆ। ਸੋ ਫਿਰ ਇਹ ਕਰਮ ਜਿਹੜੇ ਕੀਤੇ ਨੇ, ਪੁੰਨ ਦਾਨ, ਇਹ ਪਾਠ ਪੂਜਾ, ਕਈ ਕਰਮ ਕੀਤੇ ਧਾਰਮਿਕ, ਲੇਖੇ ਚ ਨਹੀਂ ਨਹੀਂ। ਸੋ ਕੋਈ ਪ੍ਰੇਮੀ ਕਹਿੰਦਾ ਇਦੋਂ ਛੋਟੀ ਗੱਲ ਨਹੀਂ ਕਹੀ ਜਾਂਦੀ ਕੋਈ। ਹਾਂ, ਇਦੋਂ ਛੋਟੀ ਤਾਂ ਫਿਰ ਸੰਸਾਰੀਆਂ ਗੱਲਾਂ ਹਨ ਜਿਹੜੀਆਂ ਅਸੀਂ ਦਫ਼ਤਰਾਂ 'ਚ, ਘਰਾਂ 'ਚ ਕਰਦੇ ਹਾਂ। ਇਹ ਸੰਸਾਰੀ ਗੱਲਾਂ ਸਾਰੀਆਂ ਛੋਟੀਆਂ ਹਨ। ਸੋ ਇਹ ਭਗਤਾ ਬਣਨਾ ਪਏਗਾ। ਇੱਕ ਰਾਗੀ ਹੈ, ਇੱਕ ਵੈਰਾਗੀ ਹੈ। ਇਹ ਸਾਰੇ ਰਾਗ ਜਾਣਦਾ ਜੀ। ਅੱਛਾ, ਚੀਰ ਫਾੜ ਕਰੀਏ, ਅੰਦਰੋਂ ਕਿੱਥੇ ਰਾਗ ਪਿਆ ਏ? ਇਹ ਬਿਲਾਵਲ ਰਾਗ, ਇਹ ਸੂਹੀ ਰਾਗ, ਇਹ ਕਿੱਥੇ ਪਏ ਨੇ ਅੰਦਰ? ਨਹੀਂ ਮਿਲਨੇ। ਜੇ ਅਸੀਂ ਵਿਗਿਆਨ ਸਾਇੰਸ ਦੇ ਮੁਤਾਬਕ ਅਗਰ ਅੰਦਰ ਖੋਜਾਂਗੇ, ਨਹੀਂ ਮਿਲਣਗੇ। ਸੋ ਇਹ ਅੰਦਰੋਂ ਪ੍ਰਗਟ ਹੋਣਗੇ, ਅੰਦਰ ਹਨ ਖਜ਼ਾਨੇ ਸਾਰੇ। ਇਹ ਚੌਥੇ ਪਦ ਦਾ ਗਿਆਨ ਹੈ, ਤੁਰੀ ਅਵਸਥਾ। ਅਧਿਆਤਮਕ ਦੀ ਮੰਨਣ ਦੀ ਬਜਾਏ ਅਧਿਆਤਮਕ ਨੂੰ ਮੰਨਣ ਲੱਗ ਪਏ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਲੱਗ ਪਏ। ਸੋ ਗਿਆਨ ਲੈਣਾ ਸੀ, ਨਹੀਂ, ਗਿਆਨ ਸਭ ਕੁਝ ਨਹੀਂ ਹੈ। ਅਸੀਂ ਪਾਠ ਪੂਜਾ ਕੀ ਕੀਤਾ, ਪੁੰਨ ਦਾਨ ਕੀਤਾ, ਗਿਆਨ ਲਿਆ, ਕਰਮ ਨਹੀਂ ਲੇਖੇ 'ਚ, ਕੁਛ ਵੀ ਨਹੀਂ ਲੇਖੇ 'ਚ ਜੇ ਖੁਸ਼ਬੂ ਨਹੀਂ ਆ ਰਹੀ ਅੰਦਰੋਂ। ਸੋ ਅੰਦਰ ਹੀ ਹੈ ਇਹ, ਜਿਵੇਂ ਭਰਮ ਚ ਹਾਂ ਇਹ ਮਿਰਗ ਅੰਦਰ ਹੀ ਕਸਤੂਰੀ ਨਿਕਲਣੀ ਸੀ, ਉਹ ਰੇਤੇ ਨੂੰ ਬਾਹਰ ਦੇਖਦੀ ਹੈ, ਬਾਹਰ ਕਿਤੋਂ ਆ ਰਹੀ ਹੈ। ਨਹੀਂ, ਅੰਦਰ ਹੀ ਹੈ ਇਹ ਸਾਰਾ ਕੁਝ। ਪਤੀ, ਪਤਨੀ, ਬੱਚੇ, ਘਰ, ਬੰਗਲਾ, ਗਾੜੀ, ਸਭ ਕੁਝ, ਤੰਦਰੁਸਤੀ ਵੀ ਅੰਦਰ ਹੈ। ਇਹ ਤੀਸਰੀ ਅੱਖ ਖੋਲ੍ਹਣੀ ਪੈ ਗਈ, ਇੱਥੇ ਇਹਦਾ ਫੈਸਲਾ ਚੱਲਦਾ ਹੈ। ਪਿੱਛੇ ਆ ਜੋ ਹੈ ਅਖਰੋਟ ਵਰਗਾ ਹੈ, ਇਹ ਕੈਲਕੂਲੇਸ਼ਨ ਕਰਦਾ ਹੈ। ਆ ਬਦਾਮ ਵਰਗਾ ਹੈ ਮੱਥੇ ਅੱਗੇ, ਇਹਦਾ ਸੁਪਰੀਮ ਫੈਸਲਾ ਚੱਲਦਾ ਹੈ। ਅੰਦਰੋਂ ਜੇ ਮਨ ਵੀ ਖੋਜਾਂਗੇ, ਮਨ ਨਹੀਂ ਮਿਲਣਾ। ਬਾਣੀ ਵੱਡੀ ਤਾਕਤ ਹੈ। ਸੋ ਇਹ ਦਵਾ ਦਵਾ। ਇਹ ਜੋ ਦੁੱਖ ਹੈ, ਇਹ ਸਾਡਾ ਮਿੱਤਰ ਹੈ। ਇਹ ਸਾਨੂੰ ਡਾਇਰੈਕਸ਼ਨ ਦੇਵੇਗਾ, ਇਹ ਸਾਨੂੰ ਚੌਕਸ ਕਰੇਗਾ। ਇੱਕ ਕੂਕਰ ਹੈ, ਭੌਂਕ ਕੇ ਵੱਢੇ, ਠੀਕ ਹੈ ਨਾ? ਇੱਕ ਚੁੱਪ ਚਪੀਤੇ ਹੀ ਸਾਰੇ ਨਾੜਾਂ ਖਿੱਚ ਕੇ ਲੈ ਜੇ, ਬੁਰਕੀ ਭਰ ਕੇ ਲੈ ਜੇ, ਨਹੀਂ। ਸੋ ਇਹ ਭਗਤ ਫਰੀਦ ਜੀ ਕਹਿੰਦੇ, ਅੱਖਾਂ ਨਾ ਛੇੜੀਂ, ਕਾਗ ਨੂੰ ਕਹਿੰਦੇ ਹਨ। ਕਾਗ ਕੀ ਹੈ? ਕਾਲਾ ਕਾਂ ਹੈ। ਕਾਲਾ ਕਾਂ ਕੀ ਹੈ? ਇਹ ਕਾਲਾ ਕਾਂ ਹੈ। ਸੋ ਦਾਸ ਨੂੰ ਜਿਵੇਂ ਹਾਸੇ 'ਚ ਵੀ ਕਹਿ ਜਾਂਦੇ ਹਨ, ਕਾਲੇ ਪਾਣੀ ਗਿਆ ਜੀ। ਸੋ ਇਹ ਕਾਲਾ ਕਾਂ ਕੀ ਹੈ? ਕਾਲ ਹੈ, ਸਮਾਂ ਹੈ ਜੋ ਸਾਨੂੰ ਖਾ ਰਿਹਾ ਹੈ। ਬੁਢਾਪਾ ਆ ਗਿਆ, ਇਹ ਕਈ ਕੋਹ ਤੇ ਪਾਣੀ ਦਿਸਦਾ ਹੈ, ਕੋਲ ਹੈ ਪਾਣੀ। ਇਹ ਹੱਥ ਕੰਬਣ ਲੱਗ ਪਏ, ਪੈਰ ਜਵਾਬ ਦੇ ਗਏ ਤੁਰਨੋਂ, ਅੱਖਾਂ ਦੀ ਰੋਸ਼ਨੀ ਜਾ ਰਹੀ ਹੈ। ਸੋ ਅੱਲਾ ਅੱਗੇ ਦੁਆ ਕਰ ਰਹੇ ਹਾਂ, ਕਰਮ ਤੇ ਬਹੁਤ ਕੀਤੇ, ਮਿਲਿਆ ਨਹੀਂ। ਸੋ ਮਿਲਿਆ ਹੋਇਆ ਮਿਲਾ ਸਕਦਾ ਹੈ। ਇਹ ਕਾਂਗ ਨੇ ਚੂੰਡ ਲਿਆ ਸਮੇਂ ਨੇ, ਅਕਾਲ 'ਚ ਜੁੜਨਾ ਪਏਗਾ। ਵਿਰਲੇ ਹਨ ਭਗਤ ਜੋ ਇਹ ਭਗਤੀ ਕਰਦੇ ਹਨ, ਲਾਪਰਵਾਹ ਨਹੀਂ ਹੁੰਦੇ, ਬੇਪਰਵਾਹ ਰਹਿੰਦੇ ਹਨ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸਿਤ ਲਾਇਆ। ਸੋ ਮੀਟਰ ਲਾ ਕੇ ਦੇਖੋ, ਨਹੀਂ, ਅੰਦਰ ਬਹੁਤ ਅੱਗ ਹੈ। ਨਹੀਂ, ਸ਼ਾਂਤੀ ਚ ਆਉਣਾ ਪਏਗਾ, ਦਇਆ ਧਾਰਨੀ ਪਏਗੀ, ਸਤ ਸੰਤੋਖ ਧਾਰਨਾ ਪਏਗਾ, ਸੋ ਠਹਿਰਾਓ ਕਰਨਾ ਪਏਗਾ, ਤਾਂ ਦਹੀਂ ਜੰਮੇਗਾ। ਸੋ ਦਹੀਂ ਦਾ ਭੰਡਾਰਾ ਲੈਣ ਲਈ ਦਹੀਂ ਦੀ ਜਾਗ ਲਾਣੀ ਪਏਗੀ। ਧਰਤੀ 'ਚ ਪਾਣੀ ਲੈਣਾ ਹੈ, ਉੱਪਰੋਂ ਨਕਲੀ ਪਾਣੀ ਪਾਉਣਾ ਪਏਗਾ। ਧਰਤੀ 'ਚ ਬੀਜ ਲੈਣ ਲਈ ਬੀਜ ਪਾਉਣਾ ਪਏਗਾ, ਫਿਰ ਪੰਜਾਹ ਗੁਣਾ, ਸੱਠ ਗੁਣਾ, ਸੌ ਗੁਣਾ, ਹਜ਼ਾਰਾਂ ਗੁਣਾ ਮਿਲੇਗਾ। ਤਿੰਨ ਚਾਰ ਸਾਲ ਨੂੰ ਵੱਡਾ ਬੋਹੜ ਲੱਗ ਜਾਏਗਾ। ਇਹ ਗੁਰਬਾਣੀ ਵੀ ਸਰਵਣ ਸਰਵਣ ਕਰਨੀ ਪਏਗੀ। ਦਿਲ ਨੇ ਗੱਲ ਮੰਨ ਲਈ ਨਾ, ਧੁਨੀ ਤੋਂ ਧੁਨ ਵੱਜੇਗੀ। ਇੱਥੋਂ ਉੱਠਦੀ ਹੈ, ਚੋਟ ਮਾਰਨੀ ਪਏਗੀ। ਦਿਲ ਤੇ ਸ਼ਬਦ ਬਣਦਾ ਹੈ, ਕੰਡਕਟਰ ਹੈ, ਉੱਪਰ ਹੈ ਇਹ ਡਰਾਈਵਰ, ਇੱਥੇ ਮਨ ਹੈ। ਇਹ ਸਾਡੇ ਤਰੰਗਾਂ ਹਨ, ਇਹ ਹਵਾ ਹੈ। ਸੋ ਜੋ ਮਨ ਹੈ, ਇਹ ਸਰੀਰ ਨੂੰ ਚਲਾਏਗਾ। ਜੇ ਕੰਨ ਨੇ ਸੁਣ ਲਿਆ, ਨਹੀਂ, ਵਾਪਸ ਦਿਲ ਤੱਕ ਜਾਣਾ ਚਾਹੀਦਾ ਹੈ। ਕੰਨਾਂ ਨੇ ਸਰਵਣ ਕਰਨਾ ਹੈ, ਵਾਪਸ ਫਿਰ ਦਿਲ ਤੇ ਜਾਏਗਾ। ਸੋ ਇਹ ਸਾਰੇ ਪਰਿਵਾਰ ਸਾਰਿਆਂ ਦਾ ਨਾਲ ਹੀ ਅਸੀਂ ਵੱਡੇ ਹਾਂ, ਇਕੱਲਾ ਕੋਈ ਮਹਾਨ ਨਹੀਂ। ਸਾਰੇ ਪਿਆਰ ਪਿਆਰ ਦੇ ਭੁੱਖੇ ਹਾਂ। ਆਪਣੇ ਆਪ ਨੂੰ ਪ੍ਰੇਮ ਕਰਨਾ ਪਏਗਾ। ਅੰਦਰ ਝਗੜਾ ਹੈ। ਸਤਿਗੁਰ ਕੈ ਆਖੀਐ ਜੋ ਚੱਲੈ ਸੋ ਸਤ ਪੁਰਖ ਭਲ ਭਲਾ। ਸਾਨੂੰ ਆਨੇ ਅਸੀਂ ਚੰਗਾ ਚੰਗਾ ਆਖੇ ਕੋਈ। ਸੋ ਆਪਣੀ ਮਰਜ਼ੀ ਨਾਲ ਚੱਲਣਾ ਚਾਹੁੰਦੇ ਹਾਂ, ਨਹੀਂ, ਬਿਨ ਪਾਣੀ ਤੋਂ ਡੁੱਬ ਜਾਂਗੇ। ਸੋ ਭਗਤ ਫਰੀਦ ਜੀ ਕਹਿੰਦੇ, ਮੇਰੀਆਂ ਅੱਖਾਂ ਨਾਲ ਪਰਮੇਸ਼ਰ ਵੇਖਣ ਦੀ ਮੈਨੂੰ ਤਾਂਘ ਹੈ। ਸੋ ਜੋਤ ਨਾ ਖਿੱਚ ਲਈ। ਇਹ ਬੁਢਾਪੇ ਨਾਲ ਗੱਲ ਕਰਦੇ ਹਨ, ਸਮੇਂ ਨਾਲ ਗੱਲ ਕਰਦੇ ਹਨ। ਅਕਾਲ 'ਚ ਜੁੜਨਾ ਹੈ ਜੀ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ ਜੀ। ਵਿਰਲੇ ਹਨ ਜੋ ਭਗਤ ਹਨ, ਜੋ ਆਪਣੇ ਆਪ ਦੀ ਜਾਣ ਪਛਾਣ ਕਰਦੇ ਹਨ, ਅੰਦਰੋਂ ਭੰਡਾਰੇ ਪ੍ਰਾਪਤ ਕਰਦੇ ਹਨ। ਬਾਹਰ ਸਾਇੰਸ ਵਿਗਿਆਨ ਨੇ ਬਾਹਰ ਵੱਡਾ ਕਰਤਾ, ਅੰਦਰ ਵੱਡਾ ਕਰਨਾ ਸੀ। ਜੇ ਡਰ ਆ ਗਿਆ, ਸਰੀਰ ਕੰਮੇਗਾ, ਹੱਥ 'ਚੋਂ ਸਾਰੇ ਖਜ਼ਾਨੇ ਡਿੱਗਣਗੇ, ਕੇ ਕੇ ਸੰਤਾਲੀ ਵੀ ਕੰਬ ਕੇ ਡਿੱਗ ਜੇਗੀ, ਚੱਲਣੀ ਹੀ ਨਹੀਂ। ਸੋ ਅੰਦਰ ਵੱਡਾ ਕਰਨਾ ਪਏਗਾ। ਇਹ ਦੁੱਖ ਸੁੱਖ, ਅਮੀਰੀ ਗਰੀਬੀ, ਨਰਕ ਸੁਰਗ, ਪਾਪ ਪੁੰਨ, ਇਹ ਮਹੱਤਤਾ ਨਹੀਂ ਰੱਖਦੇ ਜਦੋਂ ਚੌਥੇ ਪਦ ਦਾ ਗਿਆਨ ਹੋ ਗਿਆ। ਵਿਰਲੇ ਹਨ ਭਗਤੀ ਵਾਲੇ ਜੀ, ਜੋ ਕਿਰਤ ਕਰਦੇ ਹਨ, ਆਪਣੇ ਆਪ ਤੇ ਵਿਸ਼ਵਾਸ ਰੱਖਦੇ ਹਨ। ਇੱਕ ਸੁਧਰਿਆ ਹੋਇਆ ਦਾਣਾ ਬੀਜ ਇਹ ਬੰਦਾ ਬਹੁਤ ਤਾਕਤ ਰੱਖਦਾ ਹੈ। ਬੰਦਾ ਆਈ ਤੇ ਆ ਜੇ ਬਹੁਤ ਕੁਝ ਕਰ ਸਕਦਾ ਹੈ, ਪਹਾੜਾਂ ਨਾਲ ਟਕਰਾਉਣ ਦੀ ਤਾਕਤ ਰੱਖਦਾ ਹੈ। ਸੋ ਅੰਦਰ ਹੀ ਹਨ ਭੰਡਾਰੇ, ਆਪਣੇ ਆਪ ਨੂੰ ਖੋਜਣਾ ਪਏਗਾ ਜੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਚੌਵੀ ਹਜ਼ਾਰ ਨਵੇਂ ਸਵਾਸ ਆ ਰਹੇ ਹਨ, ਸਾਸ ਗਰਾਸ। ਸੋ ਇਹ ਸਾਨੂੰ ਮੈਸੇਜ ਦੇ ਰਹੇ ਹਨ, ਮੰਨਣਾ ਪਏਗਾ, ਵਾਪਸ ਦਿਲ ਤੱਕ ਮੈਸੇਜ ਪਹੁੰਚਾਉਣਾ ਪਏਗਾ ਜੀ। ਆ ਮੋਬਾਈਲ ਵਾਂਗੂ ਸਾਰਾ ਫੰਕਸ਼ਨ ਹੈ ਸਰੀਰ ਦਾ ਜੀ, ਸਾਰੇ ਸੰਸਾਰ 'ਚ ਰੇਂਜ ਹੈ ਜੀ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਸੋ ਜੋ ਵੀ ਕਰਮ ਕਰ ਰਹੇ ਹਾਂ ਨਹੀਂ ਲੇਖੇ 'ਚ, ਜੇ ਅੰਦਰੋਂ ਕੁਛ ਰੰਗ ਨਹੀਂ ਲੱਗਿਆ। ਇਹ ਕੋਰੇ ਨੂੰ ਰੰਗ ਨਹੀਂ ਚੜ੍ਹਨਾ। ਕੋਰਾ ਕੀ ਹੈ? ਅਸੀਂ ਸਾਰਾ ਝੂਠ ਦੀਆਂ ਪੰਡਾਂ, ਸੰਸਾਰ ਵੀ ਝੂਠਾ ਹੈ, ਪਿਤਾ ਵੀ ਝੂਠਾ, ਮਾਇਆ ਵੀ ਝੂਠੀ, ਪਾਣੀ ਵੀ ਝੂਠਾ, ਸਭ ਕੁਛ ਝੂਠਾ ਹੈ ਜੀ। ਸੱਚ ਦੀ ਸਵਾਰੀ ਕਰਨੀ ਪਏਗੀ ਜੀ। ਜੋ ਅੱਖਾਂ ਨਾਲ ਵੇਖ ਰਿਹਾ ਇਹ ਨਾਸ ਹੋਣ ਵਾਲਾ ਹੈ, ਜੋ ਵੇਖ ਲਿਆ ਉਹ ਪੁਰਾਣਾ ਹੋ ਜਾਣਾ ਹੈ, ਜੋ ਨਹੀਂ ਵੇਖਿਆ ਉਹ ਨਵਾਂ ਹੈ। ਜਿਹੜੀ ਚੀਜ਼ ਦੀ ਲੋੜ ਹੈ ਦਾਸ ਦੀ ਖੋਜ ਆਪੇ ਹੀ ਪ੍ਰਗਟ ਹੋਏਗੀ। ਸੋ ਮੌਕੇ ਤੇ ਜੋ ਅਵਤਾਰ ਆਏ, ਨਹੀਂ ਸਮਝਿਆ, ਲੋੜ ਤੋਂ ਪਹਿਲੋਂ ਆ ਗਏ। ਕਿਸੇ ਨੂੰ ਸੂਲੀ ਤੇ ਚੜਾਇਆ ਗਿਆ, ਕਿਸੇ ਦੇ ਦੰਦ ਕੱਢੇ ਕੱਢੇ ਗਏ, ਕਿਸੇ ਨੂੰ ਤੱਤੀ ਤਵੀਆਂ ਤੇ ਬਿਠਾਇਆ ਗਿਆ। ਮੌਕੇ ਤੇ ਅਵਤਾਰਾਂ ਨੂੰ, ਮਹਾਂਪੁਰਸ਼ਾਂ ਨੂੰ ਨਹੀਂ ਸਮਝਿਆ ਸੀ। ਸੋ ਇੱਦਾਂ ਹੀ ਹੈ, ਜਦੋਂ ਕੋਈ ਨਵੀਂ ਖੋਜ ਆਉਂਦੀ ਹੈ, ਚੀਜ਼ ਆਉਂਦੀ ਹੈ, ਅਸੀਂ ਮਖੌਲ ਕਰਦੇ ਹਾਂ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਮਨ ਤੂੰ ਜੋ ਸਰੂਪ ਹੈ, ਇਉਂ ਕਹਿ ਨਾਨਕ ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਛਾਣ ਜੀ। ਜੜ ਨਾਲ ਜੁੜਨਾ ਪਏਗਾ ਜੀ। ਸੋ ਜਿੰਨੇ ਉੱਪਰ ਰੁੱਖ ਨੇ ਵਧਣਾ ਹੈ, ਥੱਲੇ ਧਰਤੀ 'ਚ ਜੜ੍ਹਾਂ ਜਾਣਗੀਆਂ। ਸੋ ਜੜ ਕੀ ਹੈ, ਇਹ ਸਿਧਾਂਤ ਸਮਝਣਾ ਪਏਗਾ, ਕੁਦਰਤ ਨੂੰ ਸਮਝਣਾ ਪਏਗਾ। ਅਸੀਂ ਸਾਰੇ ਸ਼ਹਿਰ ਦੀ ਗੰਦਗੀ ਸਮੁੰਦਰ 'ਚ ਪਾਤੀ, ਸਮੁੰਦਰ ਨੇ ਛੱਲ ਮਾਰੀ ਸਾਡੇ ਵਾਪਸ ਝੋਲੀ 'ਚ, ਇਹ ਮੈਲ ਗੰਦਗੀ ਵਾਪਸ ਸਾਡੇ ਸ਼ਹਿਰ ਨੂੰ ਦੇਤੀ। ਸੋ ਕੁਦਰਤ ਨਾਲ ਛੇੜਛਾੜ ਕਰਾਂਗੇ, ਅਸੀਂ ਆਪ ਜ਼ਿੰਮੇਦਾਰ ਹਾਂ। ਕੁਦਰਤ ਆਪਣਾ ਬੈਲੈਂਸ ਬਣਾਉਂਦੀ ਹੈ ਜੀ। ਇੱਕ ਨੂੰ ਸਮਝਣਾ ਪਏਗਾ ਜੀ, ਫਿਰ ਦੂਏ ਉਹਦੀ ਮਾਇਆ ਹੈ ਜਿਹਦੀ ਬਹੁਤ ਚਮਕ ਦਮਕ ਹੈ, ਜੋ ਸਾਡੀ ਮਾਲਕ ਬਣੀ ਹੋਈ ਹੈ। ਨਹੀਂ, ਸੋ ਇਹ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਅਸੀਂ ਭੁੱਲੇ ਹੋਏ ਹਾਂ। ਗਵਾਚੀ ਚੀਜ਼ ਲੱਭੇ ਨਾ ਲੱਭੇ, ਅੰਦਰ ਹੀ ਹੈ ਪਤੀ ਆਇਆ ਹੋਇਆ ਪਰਮੇਸ਼ਰ ਜੀ, ਜਿਹਨੂੰ ਗੌਡ ਕਹਿੰਦੇ ਆ, ਕਈ ਨਾਂ ਹਨ ਜਿਹਦੇ ਜੀ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਔਰ ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਚਿਤ ਲਾਇਆ। ਸੋ ਨਾਮ ਕੀ ਹੈ? ਅਸੀਂ ਬੰਦੇ ਹਾਂ ਜੀ, ਬੰਦੇ ਬਣਨਾ ਹੈ ਜੀ। ਸਾਰੀ ਵੀਡੀਓ ਮੇਰੇ ਵਾਸਤੇ ਹਨ। ਮੈਂ ਸੁਧਰ ਗਿਆ, ਬੰਦਾ ਸੁ ਸਾਰੀ ਦੁਨੀਆ ਸੁਧਰ ਗਈ ਜੀ।